ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਕਮਰ ਕੱਸੇ ਨਾਲ ਬੰਨਿਆ ਕਾਲ ਸਿੰਘਾਂ ਨੇ ਖੋਲ ਦਿੱਤਾ ਤਾਂ ਕੀ ਹੋਇਆ? ਗੁਰੂ ਗੋਬਿੰਦ ਸਿੰਘ ਜੀ ਰਾਜਸਥਾਨ ਸੁਹਾਵਾ ਵਿਖੇ ਆਏ ਤਾਂ ਉਹਨਾਂ ਨੇ ਇੱਥੇ ਜੰਡ ਥੱਲੇ ਆਸਣ ਲਾਇਆ। ਗੁਰੂ ਜੀ ਨੇ ਉਸ ਸਮੇਂ ਕਮਰ ਕੱਸੇ ਨਾਲ ਮਾਲਵੇ ਦਾ ਕਾਲ ਬੰਨਿਆ ਹੋਇਆ ਸੀ। ਜਦੋਂ ਗੁਰੂ ਜੀ ਆਰਾਮ ਕਰ ਰਹੇ ਸਨ ਤਾਂ ਸਿੰਘਾਂ ਨੇ ਕਮਰ ਕੱਸਾ ਖੋਲ ਦਿੱਤਾ ਤਾਂ ਕਾਲ ਸਪੋਲੀ ਦਾ ਰੂਪ ਧਾਰਨ ਕਰਕੇ ਜੰਡ ਦੇ ਦਰਖਤ ਉੱਪਰ ਚੜ ਗਿਆ। ਗੁਰੂ ਸਾਹਿਬ ਕਹਿੰਦੇ, ਅਸੀਂ ਇਹ ਕਾਲ ਅੱਗੇ ਜਾ ਕੇ ਛੱਡਣਾ ਸੀ, ਤੁਸੀਂ ਇੱਥੇ ਹੀ ਛੱਡ ਦਿੱਤਾ ਹੈ। ਸਿੰਘਾਂ ਪੁੱਛਿਆ, ਸਤਿਗੁਰੂ ਜੀ, ਇਹ ਕਿਵੇਂ ਖਤਮ ਹੋਵੇਗਾ? ਜਾਨ ਤੇ ਰੁੱਖ ਉੱਪਰ ਇੱਕ ਪਿੱਪਲ ਦਾ ਰੁੱਖ ਹੈ। ਆਪ ਜੀ ਨੇ ਬਚਨ ਕੀਤੇ, ਜਦ ਇਹ ਪਿੱਪਲ ਜੰਡ ਨੂੰ ਨਿਗਲ ਜਾਵੇਗਾ, ਉਸ ਸਮੇਂ ਕਾਲ ਖਤਮ ਹੋਵੇਗਾ ਅਤੇ ਵਾਰ ਵਰ ਦਿੱਤਾ, ਜਦੋਂ ਜੰਡ ਪਿੱਪਲ ਨੂੰ ਨਿਗਲ ਜਾਏਗਾ, ਉਸ ਸਮੇਂ ਖਾਲਸੇ ਦਾ ਤੇਜ ਵਧੇਗਾ, ਤੇਜ ਚੱਲੇਗੀ, ਚਾਰੇ ਕੁੰਡਾਂ ਵਿੱਚ ਖਾਲਸੇ ਹੋਵੇਗਾ। ਇਹ ਇਤਿਹਾਸ ਗੁਰਦੁਆਰਾ ਸ੍ਰੀ ਸੁਹਾਵਾ ਸਾਹਿਬ ਰਾਜਸਥਾਨ ਵਿੱਚ ਇਤਿਹਾਸ ਬੋਰਡ ਤੋਂ ਪੜ੍ਹਨ ਤੋਂ ਮਿਲਦਾ ਹੈ।